ਸਾਡੇ ਕੋਲ ਇੱਕ ਇਨਫੋਰਮੇਸ਼ਨ ਆਈ ਸੀਗੀ, ਮਿੰਨੀ ਗੋਆ ਜਿਹੜਾ ਰੈਸਟੋਰੈਂਟ ਸ਼ਾਹਪੁਰ ਕੰਡੀ ਵਿਖੇ ਆ, ਇੱਥੇ ਇੱਕ ਨਜਾਇਜ਼ ਧੰਦਾ ਚੱਲ ਰਿਹਾ, ਜਿਹਦੇ ਬਣਦਿਆਂ ਅਸੀਂ ਇੱਥੇ ਰੇਡ ਕੀਤੀ ਸੀਗੀ, ਜਿੱਥੇ ਸਾਨੂੰ ਜਿਹੜੇ ਤਿੰਨ ਕਪਲਸ ਮਿਲੇ ਨੇ ਤੇ ਜੋ ਅਸੀਂ ਅੱਗੇ ਪ੍ਰੋਸੀਡ ਕਰ ਰਹੇ ਹਾਂ ਤੇ ਪ੍ਰੋਪਰ ਕਾਰਵਾਈ ਜਿਹੜੀ ਇਹਨਾਂ ਤੇ ਬਣਦੀ ਆ ਉਹ ਕਰ ਰਹੇ ਹਾਂ।
ਇਸ ਸਮੇਂ ਵੱਡੀ ਤੇ ਅਹਿਮ ਖਬਰ ਤੁਹਾਨੂੰ ਸਾਂਝੀ ਕਰਦੇ ਪਏ ਤੁਹਾਡੇ ਸੀ ਕਿ ਜ਼ਿਲ੍ਹਾ ਪੁਲਿਸ ਪਾਸੋਂ ਇੱਕ ਹੋਟਲ ਦੇ ਵਿੱਚ ਰੇਡ ਕੀਤੀ ਗਈ ਹੈ। ਤੁਹਾਨੂੰ ਦੱਸੀ ਕਿ ਮਿੰਨੀ ਗੋਆ ਜਿਹੜਾ ਸ਼ਾਹਪੁਰ ਕੰਢੀ ਹੋਟਲ ਦੇ ਵਿੱਚ ਇੱਕ ਇਨਫੋਰਮੇਸ਼ਨ ਦੇ ਕਾਰਨ ਜਿੱਥੇ ਰੇਡ ਕੀਤੀ ਗਈ ਹੈ, ਪਰ ਤੁਹਾਨੂੰ ਦੱਸੀ ਕਿ ਜਿੱਥੇ ਤਿੰਨ ਕਪਲ ਜਿਹੜੇ ਉਹਨਾਂ ਕਾਬੂ ਕੀਤੇ। ਜੇ ਮੌਕੇ ਤੇ ਜਿਹੜਾ ਗੱਲ ਕਰਾਂਗੇ, ਮੈਨੇਜਰ ਜਿਹੜਾ ਮੌਕੇ ਤੇ ਭੱਜਣ 'ਚ ਕਾਮਯਾਬ ਹੋਇਆ ਹੈ। ਪਰ ਜ਼ਿਲ੍ਹਾ ਪੁਲਿਸ ਵੱਲੋਂ ਵੀ ਕਹਿਣਾ ਹੈਗਾ ਕਿ ਅਦਰ ਹੋਟਲ ਤੇ ਰੈਸਟੋਰੈਂਟ ਉਹਨਾਂ ਨੂੰ ਇੱਕ ਵਾਰਨਿੰਗ ਦਿੱਤੀ ਗਈ ਹੈ, ਜਿੱਥੇ ਅਨਲੀਗਲ ਕੰਮ ਕੋਈ ਚੱਲਦਾ ਹੋਵੇ ਜਾਂ ਕੋਈ ਗੈਰ ਕਾਨੂੰਨੀ ਕੰਮ ਚੱਲਦਾ ਹੋਵੇ, ਉਹ ਬਿਲਕੁਲ ਹੀ ਨਹੀਂ ਉਹਨਾਂ ਬਖਸ਼ਿਆ ਜਾਏਗਾ। ਪਰ ਚਲੋ ਗੱਲਬਾਤ ਕਰਦੇ ਹਾਂ ਇਹ ਥਾਣਾ ਪ੍ਰਭਾਰੀ ਨਾਲ, ਕੀ ਕਹਿਣਾ ਉਹਨਾਂ ਦਾ ਇਸ ਬਾਰੇ ਨੂੰ ਲੈ ਕੇ। ਮੈਂ ਸ਼ਮੀ ਸਨੋਤਰਾ, HULCHAL PUNJAB DEE, Pathankot.
ਹਾਂਜੀ ਮੈਮ, ਜਿਹੜੀ ਅੱਜ ਸ਼ਾਹਪੁਰ ਕੰਢੀ ਪੁਲਿਸ ਵੱਲੋਂ ਜਿਹੜੀ ਰੇਡ ਕੀਤੀ ਗਈ ਸ਼ਾਹਪੁਰ ਕੰਢੀ ਵਿਖੇ, ਉਹਦੇ ਕੀ ਮਾਮਲਾ ਹੈ?
ਹਾਂਜੀ, ਸਾਡੇ ਕੋਲ ਇੱਕ ਇਨਫੋਰਮੇਸ਼ਨ ਆਈ ਸੀਗੀ, ਮਿੰਨੀ ਗੋਆ ਜਿਹੜਾ ਰੈਸਟੋਰੈਂਟ ਸ਼ਾਹਪੁਰ ਕੰਡੀ ਵਿਖੇ ਆ, ਇੱਥੇ ਇੱਕ ਨਜਾਇਜ਼ ਧੰਦਾ ਚੱਲ ਰਿਹਾ, ਜਿਹਦੇ ਬਣਦਿਆਂ ਅਸੀਂ ਇੱਥੇ ਰੇਡ ਕੀਤੀ ਸੀਗੀ, ਜਿੱਥੇ ਸਾਨੂੰ ਜਿਹੜੇ ਤਿੰਨ ਕਪਲਸ ਮਿਲੇ ਨੇ ਤੇ ਜੋ ਅਸੀਂ ਅੱਗੇ ਪ੍ਰੋਸੀਡ ਕਰ ਰਹੇ ਹਾਂ ਤੇ ਪ੍ਰੋਪਰ ਕਾਰਵਾਈ ਜਿਹੜੀ ਇਹਨਾਂ ਤੇ ਬਣਦੀ ਆ ਉਹ ਕਰ ਰਹੇ ਹਾਂ। ਨਹੀਂ, ਫਿਲਹਾਲ ਮੌਕੇ ਤੋਂ ਜਿਹੜਾ ਮੈਨੇਜਰ ਸੀਗਾ ਉਹ ਦੌੜ ਗਿਆ ਤੇ ਬਾਕੀ ਸਾਡੀ ਜਿਹੜੀ ਇਨਵੈਸਟੀਗੇਸ਼ਨ ਉਹ ਚੱਲ ਰਹੀ ਹੈ। ਜੋ ਫਰਦਰ ਇਹਦੇ ਵਿੱਚ ਆਊਗਾ ਅੱਗੇ ਆਪਾਂ ਬਣਦੀ ਜਿਹੜੀ ਕਾਰਵਾਈ ਇਹਨਾਂ ਤੇ ਕਰਾਂਗੇ।